ਇੱਕ ਪਾਸੇ ਜਿੱਥੇ ਮੋਹਾਲੀ ਦੇ ਨੇੜੇ ਬਨੂੜ ਵਿਖੇ ਗੈਂਗਸਟਰ ਤੇ ਪੁਲਿਸ ਵਿਚਾਲੇ ਮੁੱਠਭੇੜ ਹੁੰਦੀ ਹੈ ਔਰ ਐਨਕਾਊਂਟਰ ਹੁੰਦਾ ਹੈ ਗੈਂਗਸਟਰ ਦਾ, ਉੱਥੇ ਹੀ amritsar ਤੋਂ ਵੀ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਦੋ ਕਾਲਜ ਵਿੱਚ ਪੜ੍ਹਦੇ ਨੌਜਵਾਨਾਂ ਕੋਲੋਂ ਹਥਿਆਰਾਂ ਦਾ ਜ਼ਖੀਰਾ ਬਰਾਮਦ ਹੋਇਆ ਹੈ। ਸੋ ਦੱਸ ਦਿੰਦੇ ਹਾਂ ਕਿ ਛੇ ਪਿਸਟਲ ਸਮੇਤ ਰੇਲਵੇ ਸਟੇਸ਼ਨ ਦੇ ਕੋਲ ਇਹ ਦੋਵੇਂ ਨੌਜਵਾਨ ਜਿਹੜੇ ਨੇ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਔਰ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਇਹਨਾਂ ਦੋਨਾਂ ਦਾ ਵਿਦੇਸ਼ਾਂ ਦੇ ਵਿੱਚ ਬੈਠੇ ਜਿਹੜੇ ਗੈਂਗਸਟਰ ਨੇ, ਉਹਨਾਂ ਦੇ ਨਾਲ ਸੰਪਰਕ ਨੇ। ਸੋ ਦੱਸ ਦਿੰਦੇ ਆ ਕਿ ਕਿਹਾ ਇਹ ਜਾ ਰਿਹਾ ਹੈ ਕਿ ਗੈਂਗਸਟਰ ਲਖਬੀਰ ਲੰਡਾ ਦੇ ਨਾਲ ਇਹਨਾਂ ਦੇ ਤਾਰ ਜਿਹੜੇ ਨੇ ਉਹ ਜੁੜੇ ਹੋਏ ਨੇ ਔਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹ ਜਿਹੜੇ ਹਥਿਆਰਾਂ ਦਾ ਜ਼ਖੀਰਾ ਸੀ, ਇਹ ਐਮਪੀ ਤੋਂ amritsar ਦੇ ਵਿੱਚ ਲਿਆਏ ਸਨ ਔਰ ਇਹਨਾਂ ਨੇ ਅੱਗੋਂ ਕਿਹਨਾਂ ਨੂੰ ਸਪਲਾਈ ਕਰਨਾ ਸੀ, ਇਸ ਦੇ ਜਾਣਕਾਰੀ ਜਿਹੜੀ ਹੈ ਉਹ ਜਾਂਚ ਤੋਂ ਬਾਅਦ ਸਾਹਮਣੇ ਆਵੇਗੀ। ਫਿਲਹਾਲ ਵੱਡੀ ਖਬਰ amritsar ਤੇ, ਜਿੱਥੇ ਸਪੈਸ਼ਲ ਸੈੱਲ ਨੇ ਵੱਡੇ ਆਪਰੇਸ਼ਨ ਨੂੰ ਅੰਜਾਮ ਦਿੰਦੇ ਹੋਏ ਦੋ ਨੌਜਵਾਨਾਂ ਨੂੰ ਹਥਿਆਰਾਂ ਦੇ ਜ਼ਖੀਰੇ ਸਮੇਤ ਗ੍ਰਿਫਤਾਰ ਕੀਤਾ ਹੈ। ਸੋ ਦੱਸ ਦਿੰਦੇ ਹਾਂ ਕਿ ਇੱਕ ਨੌਜਵਾਨ ਜੋ ਨਾਮੀ ਕਾਲਜ ਹੈ ਉਸ ਦੇ ਵਿੱਚ ਪੜ੍ਹਦਾ ਹੈ ਔਰ ਦੂਸਰਾ ਨੌਜਵਾਨ ਯੂਨੀਵਰਸਿਟੀ ਦੇ ਵਿੱਚ ਪੜ੍ਹਾਈ ਕਰਦਾ ਹੈ, ਯਾਨੀ ਕਿ ਦੋਵੇਂ ਨੌਜਵਾਨ ਪੜ੍ਹਦੇ ਨੇ ਔਰ ਦੋਹਾਂ ਨੂੰ ਜ਼ਖੀਰਾ ਜਿਹੜਾ ਹੈ ਵਿਦੇਸ਼ ਜਿਹੜੇ ਵੈਪਨਸ ਹੈ ਉਹਨਾਂ ਕੋਲ ਬਰਾਮਦ ਹੋਏ ਨੇ ਔਰ ਕਿਹਾ ਜਾ ਰਿਹਾ ਹੈ ਕਿ ਦੋਵੇਂ ਨੌਜਵਾਨ tarn taran ਦੇ ਨਾਲ ਸੰਬੰਧ ਰੱਖਦੇ ਨੇ। ਫਿਲਹਾਲ ਪੁਲਿਸ ਨੇ ਦੋਹਾਂ ਨੂੰ ਗ੍ਰਿਫਤਾਰ ਕੀਤਾ ਹੈ ਔਰ ਇਹ ਹਥਿਆਰ ਜਿਹੜੇ ਨੇ, ਇਸ ਦੀ ਸਪਲਾਈ ਕਿੱਥੇ ਹੋਣੀ ਸੀ, ਵੱਡੇ ਪਲਾਨ ਜਿਹੜੇ ਨੇ ਉਹ ਕੀਤੇ ਜਾ ਰਹੇ ਸੀਗੇ ਔਰ ਇਸ ਤਮਾਮ ਜਿਹੜੀ ਗੱਲਬਾਤ ਹੈ ਉਹ ਪੁਲਿਸ ਜੋ ਜਾਂਚ ਕਰੇਗੀ ਉਸ ਤੋਂ ਬਾਅਦ ਜਿਹੜੇ ਨੇ ਖੁਲਾਸੇ ਹੋ ਸਕਣਗੇ। ਫਿਲਹਾਲ ਦੋਹਾਂ ਕੋਲੋਂ ਛੇ ਪਿਸਟਲ ਜਿਹੜੇ ਨੇ ਉਹ ਬਰਾਮਦ ਹੋਏ ਨੇ। ਸੋ ਲਗਾਤਾਰ ਪੁਲਿਸ ਅਲਰਟ ਤੇ ਹੈ। ਬਹੁਤ ਸਾਰੇ ਅਜਿਹੇ ਹਥਿਆਰਾਂ ਦੇ ਜ਼ਖੀਰੇ ਨੇ ਉਹ ਬਰਾਮਦ ਕੀਤੇ ਗਏ ਨੇ, ਕਿਉਂਕਿ ਬਾਰਡਰ ਇਲਾਕਾ ਪੈਂਦਾ ਹੈ, ਨਾਲ ਜਿਹੜੇ ਨੇ ਪਾਕਿਸਤਾਨ ਰਾਹੀਂ ਵੀ ਕਈ ਡਰੋਨ ਦੇ ਮਦਦ ਦੇ ਨਾਲ ਹਥਿਆਰਾਂ ਦਾ ਜ਼ਖੀਰਾ ਜਿਹੜਾ ਹੈ ਉਹ ਭੇਜਿਆ ਜਾਂਦਾ ਹੈ ਬਾਰਡਰ ਇਲਾਕੇ ਹੋਣ ਕਰਕੇ। ਔਰ ਉੱਥੇ ਹੀ ਹੁਣ ਇਹਨਾਂ ਨੌਜਵਾਨਾਂ ਨੂੰ ਜਿਹੜੇ ਕਿ ਮੱਧ ਪ੍ਰਦੇਸ਼ ਤੋਂ ਇਹ ਹਥਿਆਰਾਂ ਦਾ ਜ਼ਖੀਰਾ ਲੈ ਕੇ ਆਏ ਸੀਗੇ ਔਰ ਇਹਨਾਂ ਦੇ ਤਾਰ ਜਿਹੜੇ ਨੇ ਕਿਹਾ ਜਾ ਰਿਹਾ ਗੈਂਗਸਟਰਾਂ ਨਾਲ ਜੁੜੇ ਹੋਏ ਨੇ, ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠਦੇ ਨੇ ਔਰ ਉਹਨਾਂ ਦੇ ਕਹਿਣ ਤੇ ਹੀ ਜੇ ਇਹ ਹਥਿਆਰ ਨੇ ਉਹ ਅੱਗੇ ਸਪਲਾਈ ਕੀਤੇ ਜਾਂਦੇ ਸੀ। ਫਿਲਹਾਲ ਇਹ ਹਥਿਆਰ ਕਿਹਨਾਂ ਤੱਕ ਜਾਣੇ ਸੀ, ਇਹਨਾਂ ਦੀ ਜਾਂਚ ਜਿਹੜੀ ਹੈ ਬਹੁਤ ਜ਼ਰੂਰੀ ਹੈ, ਬਹੁਤ ਗੰਭੀਰ ਮਾਮਲਾ ਹੈ, ਕਿਉਂਕਿ ਅੱਜ ਹੀ ਜਿਹੜੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਬਨੂੜ ਤੋਂ, ਜਿੱਥੇ ਇੱਕ ਗੈਂਗਸਟਰ ਦਾ ਐਨਕਾਊਂਟਰ ਹੋਇਆ ਹੈ ਔਰ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਉੱਥੇ ਹੀ ਹੁਣ ਇਹ amritsar ਦੇ ਵਿੱਚ ਵੱਡੀ ਖਬਰ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਦੋਵੇਂ ਨੌਜਵਾਨ ਪੜ੍ਹਦੇ ਨੇ, ਕਿਉਂਕਿ ਕਿਹਾ ਹੀ ਜਾਂਦਾ ਹੈ ਕਿ ਜਿਹੜੇ ਗੈਂਗਸਟਰ ਹੁੰਦੇ ਨੇ ਅਜਿਹੇ ਨੌਜਵਾਨਾਂ ਨੂੰ ਹੀ ਸ਼ਿਕਾਰ ਬਣਾਉਂਦੇ ਨੇ ਜਿਹੜੇ ਪੜ੍ਹਦੇ ਨੇ ਜਾਂ ਫਿਰ ਕਿਸੇ ਜਿਹੜੀ ਘਰ ਦੀ ਮਜਬੂਰੀ ਕਰਕੇ ਇਹਨਾਂ ਦੇ ਨਾਲ ਜੁੜੇ ਹੁੰਦੇ ਨੇ, ਪੈਸਾ ਚਾਹੀਦਾ ਹੁੰਦਾ ਹੈ ਔਰ ਅਜਿਹੇ ਦੇ ਵਿੱਚ ਇਹਨਾਂ ਦਾ ਫਾਇਦਾ ਜਿਹੜੇ ਨੇ ਉਹ ਗੈਂਗਸਟਰ ਲੋਕ ਜਿਹੜੇ ਨੇ ਉਹ ਚੁੱਕਦੇ ਨੇ ਔਰ ਅਜਿਹਾ ਹੀ ਕੁਝ ਇਹਨਾਂ ਨੌਜਵਾਨਾਂ ਨਾਲ ਵੀ ਹੋਇਆ ਹੋਵੇਗਾ। ਫਿਲਹਾਲ ਇਹ ਜਾਂਚ ਜਿਹੜੀ ਹੈ ਉਹ ਪੁਲਿਸ ਕਰ ਰਹੀ ਹੈ ਕਿ ਕਦੋਂ ਤੇ ਇਹ ਨੌਜਵਾਨ ਇਹਨਾਂ ਗੈਂਗਸਟਰਾਂ ਦੇ ਨਾਲ ਜੁੜੇ ਹੋਏ ਨੇ ਔਰ ਇਹ ਕਿੱਥੋਂ ਜਿਹੜੇ ਨੇ ਇਹ ਹਥਿਆਰ ਲੈ ਕੇ ਆਏ ਸੀ। ਫਿਲਹਾਲ ਤਮਾਮ ਜਾਣਕਾਰੀ ਜਿਹੜੀ ਹੈ ਸਾਡੇ ਸਹਿਯੋਗੀ ਜਿਹੜੇ ਨੇ ਉਹ amritsar ਤੋਂ ਅਕਸ਼ੇ ਮੌਕੇ ਤੇ ਮੌਜੂਦ ਨੇ, ਉਹਨਾਂ ਵੱਲੋਂ ਜਿਹੜੀ ਹੈ ਪੂਰੀ ਜਾਣਕਾਰੀ ਦਿੱਤੀ ਗਈ ਹੈ।
ਇਹ ਨੌਜਵਾਨ ਕੌਣ ਨੇ, ਇਹਨਾਂ ਦਾ ਤਾਰ ਜਿਹੜੀ ਹੈ ਗੈਂਗਸਟਰਾਂ ਨਾਲ ਜੁੜੀ ਹੋਈ ਹੈ, ਕਿਹੜੇ ਗੈਂਗਸਟਰ ਜਿਹੜੇ ਨੇ ਉਹ ਹੋਰ, ਲਖਬੀਰ ਲੰਡਾ ਦਾ ਨਾਮ ਤਾਂ ਸਾਹਮਣੇ ਆ ਹੀ ਰਿਹਾ ਹੈ, ਉਸ ਤੋਂ ਇਲਾਵਾ ਕਿਹੜੇ ਗੈਂਗਸਟਰ ਜਿਹੜੇ ਨੇ ਇਹਨਾਂ ਦੇ ਨਾਲ ਜੁੜੇ ਹੋਏ ਨੇ, ਤਮਾਮ ਜਾਣਕਾਰੀ ਉਹਨਾਂ ਵੱਲੋਂ ਦਿੱਤੀ ਜਾ ਰਹੀ ਹੈ। ਸਾਡੇ ਸਹਿਯੋਗੀ amritsar ਤੋਂ ਅਕਸ਼ੇ ਜੁੜ ਚੁੱਕੇ ਨੇ ਔਰ ਤਮਾਮ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕਰ ਰਹੇ। ਆਓ ਸੁਣਦੇ ਹਾਂ ਕੀ ਕੁਝ ਕਹਿ ਰਹੇ ਨੇ।
ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਗੁਰੂ ਨਗਰੀ।